ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਕੋਠੇ ਟੱਲ ਵਾਲੀ ਦੇ ਨਾਲ ਹੈ ਜੀ ਕੋਠੇ ਮੈਰਕੀ। ਬਾਈ ਲਖਵੀਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤਾਜ਼ੀ ਸੂਈ, ਹੁਣੇ ਹੁਣੇ ਸੂਈ ਇੱਕ ਮੱਝ ਦਿਖਾ ਰਹੇ ਆ। ਤੇ ਕਿੰਨਾ ਦੁੱਧ ਸੀ, ਕਿਹੜਾ ਸੂਆ, ਇਹਦੀ ਆਪਾਂ ਗੱਲਬਾਤ ਅੰਕਲ ਦੇ ਨਾਲ ਕਰਾਂਗੇ। ਸੋ ਠੰਡੀ ਸੀਲ ਮਿੱਤਰੋ ਫੁੱਲ ਆ, ਪਰ ਆਪਾਂ ਤੋਂ ਥੋੜੀ ਜਿਹੀ ਮਿੱਤਰੋ ਡਰਦੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦਾ ਸੰਪਰਕ। ਚੰਗਾ ਥਣ ਹੈ। ਤੇ ਇਹ ਜਿਹੜੀ ਥੋੜੀ ਥੋੜੀ ਭਲੂਣ ਆ ਮਿੱਤਰੋ, ਭਲਾ ਜਿਹਨੂੰ ਆਪਾਂ ਕਹਿੰਦੇ ਆ, ਕਈ ਪਸ਼ੂ ਕਰ ਜਾਂਦੇ ਨੇ, ਇਹ ਕੁਝ ਟਾਈਮ ਕਰਦੇ ਨੇ, ਕਹਿੰਦੇ ਬਾਅਦ ਦੇ ਵਿੱਚ ਬਿਲਕੁਲ ਥਣ ਸਾਫ਼ ਹੋ ਜਾਂਦੇ ਨੇ। ਇੱਕ ਵਾਰੀ ਆਪਾਂ ਤੋਰ ਕੇ ਜੀ ਤੇ ਉਸ ਤੋਂ ਬਾਅਦ ਪੂਰੀ ਗੱਲਬਾਤ ਕਰਾਂਗੇ। ਸੋ ਕੱਦ ਮਿੱਤਰੋ ਦਰਮਿਆਨਾ ਹੈ ਤੇ ਸਿਹਤ ਪੱਖੋਂ ਵੈਸੇ ਤਾਂ ਸੋਹਣੀ ਸੀਗਾ, ਕਰ ਹੁਣ ਮਿੱਤਰੋ ਜਦੋਂ ਸੂ ਪੈਂਦਾ ਪਸ਼ੂ ਲਿੱਸਾ ਲੱਗਣ ਲੱਗ ਜਾਂਦਾ, ਕੋਈ ਖਾਸ ਗੱਲ ਨਹੀਂ। ਤੇ ਦੁੱਧ ਵੀ ਵਧੀਆ ਕੱਢਿਆ ਨੇ ਜਿਹੜਾ ਪਿਛਲੇ ਸੂਏ ਦਾ ਦੁੱਧ ਸੀ। ਥੋੜਾ ਜਿਹਾ ਜਦੋਂ ਆਪਾਂ ਮਿੱਤਰੋ ਪਸ਼ੂ ਨੂੰ ਪਾਸੇ ਕਰਦੇ ਹਾਂ ਦੂਜਿਆਂ ਤੋਂ, ਤਾਂ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਹੈ। ਮੋੜ ਲੈ ਜੀ ਬਸ ਇੱਧਰ। ਥੋੜੀਆਂ ਥੋੜੀਆਂ ਭਲਾਂ ਨੇ। ਮੱਛਰਦਾਨੀ ਨਾ ਪਾੜ ਦੇ।
ਮੋੜੀ, ਮੋੜੀ, ਮੋੜੀ।
ਪੂਰਾ ਮੁੱਦਰਾ ਪਾੜ।
ਮੋੜ, ਮੋੜ, ਮੋੜ।
ਨਾ ਪਾੜ ਦੇ ਮਿੱਤਰਾ। ਡਰਦੀ ਹੈ ਮੈਥੋਂ, ਹਨਾ?
ਯਾਰ, ਇੱਥੋਂ ਦੀ ਬਾਹਰ ਹੁਣ।
ਚੱਲ ਕੋਈ ਨਹੀਂ, ਮੋੜ ਲੈ ਬਸ। ਚੱਲ ਕੋਈ ਗੱਲ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਜਿਹੜੀ ਆਪਾਂ ਇਹ ਮੱਝ ਦਿਖਾਈ ਹੈ, ਹਨਾ?
ਹਾਂਜੀ।
ਇਹਦਾ ਕਿਹੜਾ ਸੂਆ ਮੇਨ?
ਇਹ ਤੀਜਾ ਜੀ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਤੀਜੇ ਸੂਏ ਸੂਈ ਹੈ।
ਸੂਈ ਹੈ।
ਥੋੜੀ ਵੱਡੀ ਹੋ ਕੇ ਬਣੀ ਹੈ?
ਹਾਂ, ਵੱਡੀ ਹੋ ਕੇ ਬਣੀ ਹੈ।
ਓਕੇ। ਤੇ ਬੱਚਾ ਮਗਰ?
ਬੱਚਾ ਕੱਟਾ ਜੀ।
ਕੱਟਾ ਹਜੇ ਬੈਠਾ ਹੀ ਆ, ਹੈਂ?
ਹਾਂ ਜੀ।
ਠੀਕ ਹੈ। ਤੇ ਦੁੱਧ ਇਹਨੇ ਸਹੀ ਕਿੰਨਾ ਕੱਢਿਆ ਜੀ?
ਇਹ 10-11 ਕੁ ਕਿਲੋ ਦਿੰਦੀ ਹੈ।
10-11 ਕਿਲੋ।
ਹਾਂ।
ਠੰਡੀ ਸੀਲ?
ਹਾਂ।
ਜਿਹੜੇ ਹੁਣ ਇਹ ਥਣ ਮੋਟੇ ਕਰੀ ਖੜੀ ਆ, ਹਨਾ?
ਹਾਂ।
ਇਹ ਕਿੰਨੇ ਦਿਨ ਸਾਫ਼ ਹੋ ਜਾਂਦੇ ਆ?
ਇਹ ਤੀਜੇ ਚੌਥੇ ਦਿਨ ਹੋ ਜਾਣਗੇ।
ਵਧੀਆ ਬਣ ਜਾਂਦੇ ਆ?
ਹਾਂ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਇਹ 90,000 ਰੁਪਇਆ ਜੀ।
ਮਾਣ ਤਾਣ?
ਮਾਣ ਤਾਣ ਤਾਂ ਫਿਰ ਜਦੋਂ ਕੋਈ ਆਊਗਾ ਵੇਖਾਂਗੇ।
ਓਕੇ। ਤੇ ਫੋਨ ਨੰਬਰ ਜੀ ਆਪਣਾ ਯਾਦ ਹੈ?
ਹਾਂਜੀ।
ਹਾਂਜੀ।
94646।
94646।
62919।
62919। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਕਹਿੰਦੇ ਵੀ 10-11 ਲੀਟਰ ਦੁੱਧ ਦਿੰਦੀ ਹੈ, ਮਗਰ ਕੱਟਾ, ਠੰਡੀ ਸੀਲ ਮਿੱਤਰੋ ਫੁੱਲ ਆ, ਪਰ ਆਪਾਂ ਤੋਂ ਥੋੜੀ ਜਿਹੀ ਡਰਦੀ ਆ, ਤਾਂ ਕਰਕੇ ਮੂੰਹ ਅੱਡ ਰਹੀ ਹੈ। ਸੋ ਫੇਰ ਆਪਾਂ ਕਹਿੰਦੇ ਵੀ ਇਹ ਭਲਾ ਨੇ ਤੇ ਇਹ ਕੁਝ ਟਾਈਮ ਮਿੱਤਰੋ ਕਿਸੇ ਕਿਸੇ ਪਸ਼ੂ ਤੇ ਰਹਿੰਦੀਆਂ ਨੇ। ਜਦੋਂ ਇਹ ਪਸ਼ੂ ਮਿੱਤਰੋ ਇੱਕ ਦੋ ਦਿਨ ਤੋਂ ਬਾਅਦ ਇਹ ਤਕਰੀਬਨ ਠੀਕ ਹੋ ਜਾਂਦੀਆਂ ਨੇ। ਸੋ ਜਿਹੜੇ ਵੀ ਵੀਰ ਨੂੰ ਲੋੜ ਆ ਤਾਂ ਕਰ ਸਕਦਾ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।